ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪ੍ਰਮਾਤਮਾ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ, ਮੈਂ ਵੀ ਠੀਕ ਠਾਕ ਹੈਗੀ ਹਾਂ। ਅੱਜ ਆਪਾਂ ਬਣਾਵਾਂਗੇ ਮਿੱਠੇ ਚੌਲ ਗੁੜ ਵਾਲੇ। ਕਈ ਵਾਰ ਮੇਰੀਆਂ ਭੈਣਾਂ ਜਿਹੜੀਆਂ ਹੈਗੀਆਂ, ਇਹਨਾਂ ਨੂੰ ਮਿੱਠੇ ਚੌਲ ਨਹੀਂ ਬਣਦੇ, ਤੇ ਆਪਾਂ ਅੱਜ ਬਣਾਵਾਂਗੇ ਬਹੁਤ ਹੀ ਸੌਖੇ ਤਰੀਕੇ ਨਾਲ ਤੇ ਈਜ਼ੀ ਤਰੀਕੇ ਨਾਲ ਤੇ ਜਲਦੀ ਬਣਨ ਵਾਲੇ। ਤੇ ਆਓ ਆਪਾਂ ਜਲਦੀ ਜਲਦੀ ਆਪਾਂ ਬਣਾਉਂਦੇ ਹਾਂ ਇਹਨਾਂ ਨੂੰ, ਕਿਵੇਂ ਬਣਾਉਣੇ ਆ। ਤੇ ਇੱਧਰ ਮੇਰਾ ਰਾਜਾ ਬੈਠਾ ਥੱਲੇ ਤੇ ਮੈਨੂੰ ਉਹ ਪਲੇਟ ਦੇਖ ਲਈ ਤੇ ਕਹਿੰਦਾ ਛੇਤੀ ਕਰ, ਮੈਨੂੰ ਚੌਲ ਫੜਾ ਦੇ ਖਾਣ ਨੂੰ ਤੇ ਤੂੰ ਆਪਣੇ ਕੰਮ ਬਾਅਦ 'ਚ ਕਰੀ। ਤੇ ਇਹਨੂੰ ਪਤਾ ਲੱਗ ਜੇ ਇਹਦੇ ਹੱਥ 'ਚ ਕੋਈ ਪਲੇਟ 'ਚ ਕੁਛ ਹੈਗਾ ਤੇ ਬਸ ਉਹ ਮੇਰਾ ਖਹਿੜਾ ਨਹੀਂ ਛੱਡਦਾ। ਲਓ ਲੱਗੇ ਜੀ ਆਪਾਂ ਚੌਲ ਬਣਾਉਣ। ਹੁਣ ਚੌਲ ਬਣਾਵਾਂਗੇ, ਪਹਿਲਾਂ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਧੋਵਾਂਗੇ। ਇਹ ਇੱਕ ਦੋ ਵਾਰ ਆਪਾਂ ਚੰਗੀ ਤਰ੍ਹਾਂ ਧੋਵਾਂਗੇ, ਕਿਉਂਕਿ ਜਿੰਨਾ ਚਿਰ ਇਹਦੇ ਵਿੱਚੋਂ ਚਿੱਟਾ ਚਿੱਟਾ ਪਾਣੀ ਜਾਂ ਸਾਫ਼ ਨਹੀਂ ਪਾਣੀ ਹੋ ਜਾਂਦਾ, ਓਨਾ ਚਿਰ ਆਪਾਂ ਇਹਨੂੰ ਧੋਣੇ ਆ। ਇੱਕ ਵਾਰਾਂ ਵੀ ਧੋ ਸਕਦੇ ਹਾਂ, ਦੋ ਵਾਰਾਂ ਵੀ ਧੋ ਸਕਦੇ, ਕਈ ਵਾਰ ਤਿੰਨ ਵਾਰਾਂ ਵੀ ਧੋਣੇ ਪੈ ਜਾਂਦੇ ਆ। ਅਤੇ ਜੇ ਚੰਗੀ ਤਰ੍ਹਾਂ ਧੋਤੇ ਜਾਣਗੇ ਤਾਂ ਫਿਰ ਜਦੋਂ ਆਪਾਂ ਇਹਨਾਂ ਨੂੰ ਬੋਇਲ ਕਰਦੇ ਹਾਂ ਤਾਂ ਇਹਨਾਂ ਦੇ ਉੱਤੇ ਬਾਹਲੀ ਝੱਗ ਨਹੀਂ ਆਉਂਦੀ। ਜਿਹੜੀ ਝੱਗ ਜਿਹੀ ਆ ਜਾਂਦੀ ਹੈ ਨਾ, ਫਿਰ ਉਹ ਸਹੀ ਨਹੀਂ ਹੁੰਦੀ। ਇਸ ਕਰਕੇ ਆਪਾਂ ਉਹਨੂੰ ਕਲੀਨ ਕਰਨ ਲਈ ਅਤੇ ਚੰਗੀ ਤਰ੍ਹਾਂ ਇਹਨਾਂ ਨੂੰ ਚੌਲਾਂ ਨੂੰ ਧੋਂਦੇ ਹਾਂ। ਕਈ ਮੇਰੀਆਂ ਭੈਣਾਂ ਤਾਂ ਭਿਉਂ ਕੇ ਰੱਖ ਦਿੰਦੀਆਂ ਹੈ, ਭਿਉਂ ਕੇ ਰੱਖਦੇ ਜਦੋਂ ਆਪਾਂ ਖੀਰ 'ਚ ਵਗੈਰਾ ਬਣਾਉਣੀ ਹੋਵੇ, ਅਤੇ ਜਦੋਂ ਆਪਾਂ ਗੁੜ ਵਾਲੇ ਚੌਲ ਜਾਂ ਦੂਜੇ ਮਿੱਠੇ ਨੂਣ ਵਾਲੇ ਚੌਲ ਬਣਾਉਣੇ ਹੋਣ ਤਾਂ ਫਿਰ ਆਪਾਂ ਇਹਨਾਂ ਨੂੰ ਭਿਉਂ ਕੇ ਨਹੀਂ ਰੱਖਦੇ। ਅਤੇ ਇਹ ਮੈਂ ਪਤੀਲੇ 'ਚ ਪਾ ਲਿਆ ਪਾਣੀ ਅਤੇ ਹੁਣ ਮੈਂ ਇਹਨਾਂ ਨੂੰ ਰੱਖ ਦੇਣਾ ਗੈਸ ਦੇ ਉੱਤੇ। ਇਹ ਹੋ ਗਏ ਬੋਇਲ ਹੋਣੇ, ਰੱਖੂੰਗੀ ਮੈਂ ਇਹਨਾਂ ਨੂੰ ਇਕੱਲੇ ਬੋਇਲ ਕਰੂੰਗੀ ਇੱਕ ਕਣੀ ਦੇ ਨਾਲ। ਅਤੇ ਇਹਨੇ ਇੱਥੇ ਆਪਣਾ ਬੋਇਲ ਹੋ ਜਾਣਾ। ਮੈਂ ਥੋੜ੍ਹਾ ਜਿਹਾ ਚਿਰ ਲਾਉਂਗੀ ਢੱਕਣ, ਕਿਉਂਕਿ ਉੱਦਾਂ ਤੁਸੀਂ ਢੱਕਣ ਇਹਦੇ 'ਤੇ ਨਹੀਂ ਲਾਉਂਦੇ, ਪਰ ਮੈਂ ਲਾ ਦਿੰਦੀ ਹੁੰਦੀ ਥੋੜ੍ਹਾ ਚਿਰ ਕੋਲੇ ਖੜ੍ਹੀ ਹਾਂ। ਅਤੇ ਇੱਧਰਲੇ ਪਾਸੇ ਆਪਾਂ ਪਾ ਲਏ ਡੋਂਗੇ ਦੇ ਵਿੱਚ ਬਦਾਮ, ਅਤੇ ਮੈਂ ਰੱਖਣੇ ਇਹ ਬਦਾਮ ਰੱਖਣੇ ਥੋੜ੍ਹੇ ਜਿਹੇ ਗਰਮ ਪਾਣੀ 'ਚ ਲਾਈ ਕੇ ਰਿੱਝਣੇ, ਮਾੜੇ ਜਿਹੇ ਰਿੰਨਣੇ ਆਪਾਂ, ਬਾਹਲੇ ਜ਼ਿਆਦਾ ਨਹੀਂ। ਅਤੇ ਆਹ ਮੇਰੇ ਬਦਾਮ ਹੋ ਗਏ ਰਿੰਨ ਕੇ ਆ ਗਏ, ਰੈਡੀ ਹੋ ਗਏ। ਅਤੇ ਆਪਾਂ ਹੁਣ ਇਹਨਾਂ ਨੂੰ ਛਿੱਲਣਾ ਆ, ਅਤੇ ਬਾਹਲੇ ਗਰਮ ਆ, ਇਹਨਾਂ ਨੂੰ ਹੱਥ ਨਹੀਂ ਲਾਉਣਾ। ਇਹਨਾਂ ਨੂੰ ਪਾਣੀ ਇਹਦਾ ਹੌਲੀ ਕਰ ਦੇਣਾ ਕਿਸੇ ਚੀਜ਼ ਨਾਲ ਡੋਲ੍ਹ ਕੇ, ਅਤੇ ਇਹਦੇ ਵਿੱਚ ਪਾਉਣਾ ਠੰਡਾ ਪਾਣੀ ਆਪਣੇ ਹੱਥਾਂ ਤੋਂ ਬਚਾ ਕੇ। ਅਤੇ ਮੈਂ ਟੀ ਟਾਵਲ ਚੱਕ ਲਿਆ, ਵੈਸੇ ਮੇਰੇ ਕੋਲ ਪੱਕੜ ਵੀ ਪਿਆ ਹੈ ਛੇਤੀ ਦੇ ਕੰਮ ਦੇ ਨਾਲ। ਅਤੇ ਹੁਣ ਆਪਾਂ ਇਹਨਾਂ ਨੂੰ ਕਰਾਂਗੇ, ਛਿੱਲਾਂਗੇ ਅਤੇ ਛਿਲਕ ਲਾਹ ਦਿਆਂਗੇ, ਇਕੱਲੇ ਬਦਾਮ ਰੱਖਾਂਗੇ। ਇਹ ਬੋਇਲ ਕੀਤੇ ਹੋਣ ਤਾਂ ਬਹੁਤ ਛੇਤੀ ਇਹਨਾਂ ਦੇ ਛਿਲਕ ਲਹਿ ਜਾਂਦੇ ਅਤੇ ਫਿਰ ਆਪਣੇ ਕੱਟਣ ਲਈ ਵੀ ਸੌਖਾ ਹੋ ਜਾਂਦਾ। ਜਦੋਂ ਆਪਾਂ ਕੱਚੇ ਕੱਟਦੇ ਹਾਂ ਤਾਂ ਫਿਰ ਥੋੜ੍ਹੇ ਜਿਹੇ ਔਖੇ ਹੋ ਜਾਂਦੇ ਆ। ਜੇ ਆਹ ਕਰੋ ਤਾਂ ਸਭ ਤੋਂ ਸੌਖਾ ਤਰੀਕਾ ਹੁੰਦਾ, ਇਹਨੂੰ ਮਾੜੇ ਜਿਹੇ ਗਰਮ ਪਾਣੀ 'ਚ ਬੋਇਲ ਕਰ ਲਓ, ਨਹੀਂ ਤਾਂ ਜੇ ਬੋਇਲ ਕੈਟਲ ਦਾ ਬੋਇਲ ਪਾਣੀ ਹੈਗਾ ਉਹਨੂੰ ਪਾ ਕੇ ਉਹ 'ਚ ਥੋੜ੍ਹੇ ਜਿਹੇ ਚੱਲੇ ਰੱਖ ਦਿਓ। ਲਓ ਜੀ, ਆਪਾਂ ਹੈਗੇ ਬਦਾਮ ਫਟਾਫਟ ਛਿੱਲਣਾ, ਵਿੱਚੋਂ ਦੋ ਚਾਰ ਖਾ ਵੀ ਜਾਣੇ ਆ। ਅਤੇ ਇਹ ਕੱਟ ਕੇ ਨਿੱਕੇ ਨਿੱਕੇ ਲੰਬੇ ਲੰਬੇ ਕੱਟਦੇ ਆ, ਬਾਕੀ ਸਾਰਿਆਂ ਤੁਹਾਡੇ ਆਪਣੇ 'ਤੇ ਹੁੰਦਾ, ਤੁਸੀਂ ਨਿੱਕੇ ਨਿੱਕੇ ਕੱਟਣੇ ਆ, ਲੰਬੇ ਲੰਬੇ ਕੱਟਣੇ ਆ, ਅਤੇ ਜਾਂ ਤੁਸੀਂ ਇਹਨਾਂ ਨੂੰ ਜ਼ਿਆਦਾ ਕੱਟਣਾ। ਅਤੇ ਇਹ ਹੈਗੇ ਮੇਰੇ ਨਾਲ ਪਏ ਕਾਜੂ, ਥੋੜ੍ਹੇ ਜਿਹੇ ਲੈ ਲਏ, ਕਾਜੂ ਪਾਉਣ ਲੱਗੀ ਹਾਂ। ਅਤੇ ਤੁਸੀਂ ਇਹਦੇ ਵਿੱਚ ਪਿਸਤਾ ਵੀ ਪਾ ਸਕਦੇ ਆ, ਸੌਗੀ ਪਾ ਸਕਦੇ ਆ, ਤੁਹਾਡੇ ਆਪਣੇ 'ਤੇ ਤੁਸੀਂ ਕੀ ਪਾਉਣਾ ਚਾਹੁੰਦੇ ਹੋ। ਅਤੇ ਇੱਧਰ ਮੇਰੇ ਚੌਲ ਜਿਹੜੇ ਹਜੇ ਬੋਇਲ ਹੋ ਰਹੇ ਆ, ਆਪਾਂ ਰੱਖਣੀ ਹੈ ਇਹਦੇ ਵਿੱਚੋਂ ਇੱਕ ਕਣੀ ਜਿੱਦਾਂ ਰੱਖਣੀ ਇਹਦੇ ਵਿੱਚ। ਜਦੋਂ ਬੋਇਲ ਹੋ ਗਿਆ ਆਪਾਂ ਉਦੋਂ ਕਰ ਦੇਣੇ ਇਹਨਾਂ ਨੂੰ ਬੰਦ। ਅਜੇ ਥੋੜ੍ਹੇ ਜਿਹੇ ਕੱਚੇ ਲੱਗਦੇ ਆ ਮੈਨੂੰ, ਅਤੇ ਆਪਾਂ ਹੁਣ ਇਹਨੂੰ ਮਾੜਾ ਜਿਹਾ ਹੋਰ ਸੇਕ ਲਵਾ ਲੈਂਦੇ ਹਾਂ। ਅਤੇ ਜੇ ਤੁਸੀਂ ਵੀ ਢੱਕਣ ਲਾਉਣਾ ਆ ਜਾਂ ਬੋਇਲ ਕਰਨ ਦੀ ਵੇਟ ਕਰਨੀ ਹੈ ਤਾਂ ਤੁਹਾਨੂੰ ਕੋਲੇ ਖੜ੍ਹਨਾ ਪੈਣਾ ਇਹਨਾਂ ਦੇ, ਅਤੇ ਨਹੀਂ ਤਾਂ ਇਹਨਾਂ ਨੇ ਡੁੱਲ ਜਾਣਾ ਬਾਹਰ।
ਤੇ ਆ ਦੂਜੇ ਪਾਸੇ ਮੈਂ ਪਾ ਲਿਆ ਗੁੜ। ਸੌਖਾ ਤਰੀਕਾ ਬਣਾਉਂਦੀ ਹਾਂ ਕਿ ਕਈ ਵਾਰ ਮੇਰੇ ਵਰਗੇ ਕਈ ਭੈਣਾਂ ਜਿਨ੍ਹਾਂ ਤੋਂ ਗੁੜ ਵਾਲੇ ਚੌਲ ਨਹੀਂ ਵਧੀਆ ਬਣਦੇ, ਇਹਦੇ 'ਚ ਜਿੰਨਾ ਕੁ ਆਪਾਂ ਚੌਲ ਪਾਏ ਉਨਾ ਕੁ ਆਪਾਂ ਗੁੜ ਪਾਉਣਾ। ਜਿਵੇਂ ਉਨੀ ਕੁ ਜੇ ਸ਼ੂਗਰ ਪਾਉਣੀ ਸ਼ੂਗਰ ਪਾਉਣੀ, ਨਹੀਂ ਤਾਂ ਉਨਾ ਗੁੜ ਪਾਓ। ਅਤੇ ਜੇ ਤੁਸੀਂ ਜ਼ਿਆਦਾ ਗੁੜ ਪਾਉਣਾ ਤਾਂ ਤੁਹਾਡੀ ਮਰਜ਼ੀ, ਮਿੱਠਾ ਜ਼ਿਆਦਾ ਖਾਂਦੇ ਹੋ, ਪਰ ਅਸੀਂ ਬਹੁਤ ਮਿੱਠਾ ਘੱਟ ਖਾਂਦੇ, ਇਸ ਕਰਕੇ ਥੋੜ੍ਹਾ ਜਿਹਾ ਮਿੱਠਾ ਪਾਇਆ। ਅਤੇ ਡੇਢ ਕੁ ਚਮਚਾ ਮੈਂ ਪਾਇਆ ਇਹਦੇ ਵਿੱਚ ਦੇਸੀ ਘਿਓ ਦਾ। ਦੇਸੀ ਘਿਓ ਦਾ ਪਾ ਕੇ ਅਤੇ ਇਹਨਾਂ ਨੂੰ ਰੱਖਿਆ ਮੈਂ ਗੈਸ ਦੇ ਉੱਤੇ। ਗੈਸ ਦੇ ਉੱਤੇ ਰੱਖ ਕੇ ਅਤੇ ਇਹਦੇ ਵਿੱਚ ਥੋੜ੍ਹਾ ਜਿਹਾ ਮੈਂ ਪਾਣੀ ਪਾਉਣਾ, ਜ਼ਿਆਦਾ ਪਾਣੀ ਮੈਂ ਨਹੀਂ ਪਾਉਣਾ। ਅੱਧਾ ਕੁ ਗਲਾਸ ਵਿੱਚ ਦੇਖ ਲਓ, ਅੱਧੇ ਤੋਂ ਵੀ ਘੱਟ ਹੀ ਹੋਣਾ ਪਾਣੀ ਪਾਇਆ, ਕਿਉਂਕਿ ਆਪਾਂ ਗੁੜ ਮੈਲਟ ਕਰਨਾ ਆ, ਇਸ ਕਰਕੇ ਇਹਨੂੰ ਆਪਾਂ ਪਾਣੀ ਪਾਇਆ ਹੈ। ਅਤੇ ਇਹਨੂੰ ਪਹਿਲਾਂ ਮੇਰਾ ਬਰੀਕ ਬਰੀਕ ਤੋੜ ਲਿਆ ਸੀ ਗੁੜ ਨੂੰ, ਅਤੇ ਕੋਈ ਜੇ ਵੱਡੀ ਡਲੀ ਹੋਵੇ ਤਾਂ ਉਹ ਛੇਤੀ ਕਿਤੇ ਆਪਣੇ ਕੋਲੋਂ ਟੁੱਟਦੀ ਨਹੀਂ, ਇਸ ਕਰਕੇ ਮੈਂ ਬਰੀਕ ਬਰੀਕ ਤੋੜ ਲਿਆ ਸੀ। ਅਤੇ ਅੱਧਾ ਕੁ ਗਲਾਸ ਹੁਣ ਪਾਣੀ ਦਾ ਪਾਇਆ। ਇਹ ਆਪਾਂ ਪਾਵਾਂਗੇ ਲੌਂਗ। ਬਾਕੀ ਇਹ ਤੁਹਾਡੇ 'ਤੇ, ਤੁਸੀਂ ਲੌਂਗ ਪਾਉਣਾ, ਇਲਾਇਚੀਆਂ ਪਾਉਣੀਆਂ ਹੈਗੀਆਂ ਹੈ ਨਾ, ਅਤੇ ਨਟ ਕਿਹੜੇ ਕਿਹੜੇ ਪਾਉਣੇ ਤੁਸੀਂ ਪਸੰਦ ਕਰਦੇ ਹੋ, ਸਾਰਿਆਂ ਦੀ ਆਪਣੀ ਚੋਇਸ ਹੁੰਦੀ ਹੈ। ਅਤੇ ਇਹ ਆਪਾਂ ਹੁਣ ਇੱਧਰ ਪਾਣੀ ਰਿੱਝਣਾ ਇਹ ਰੱਖਤੇ ਹੈਗੀ ਜਿਹੜਾ ਗੁੜ, ਗੁੜ ਦੇ ਵਿੱਚ ਥੋੜ੍ਹਾ ਜਿਹਾ ਆਪਾਂ ਪਾਣੀ ਪਾਇਆ ਅਤੇ ਵਿੱਚ ਪਾਤੇ ਲੌਂਗ ਤਿੰਨ ਸੁੱਟਿਆ ਮੈਂ। ਅਤੇ ਇੱਧਰ ਉਹ ਰਿੱਝਣੇ, ਦੂਜੇ ਪਾਸੇ ਮੇਰੇ ਬਣਦੇ ਆ ਚੌਲ। ਆਹ ਲਓ ਜੀ, ਇਹ ਵੀ ਮੇਰੇ ਗੈਸ 'ਤੇ ਨੀਲੀ ਬਣ ਗਿਆ। ਆਹ ਦੇ ਇਹ ਵੀ ਮੇਰੇ ਗੁੜ ਗੁੜ ਵੀ ਮੇਰਾ ਮੈਲਟ ਹੋ ਗਿਆ ਚੰਗੀ ਤਰ੍ਹਾਂ। ਇੱਧਰ ਮੇਰੇ ਚੌਲ ਵੀ ਰੈਡੀ ਹੋ ਗਏ, ਚੌਲ ਬੋਇਲ ਹੋ ਗਿਆ। ਆਪਾਂ ਹੁਣ ਚੌਲਾਂ ਨੂੰ ਚੰਗੀ ਤਰ੍ਹਾਂ ਪੁਣ ਲੈਣਾ ਹੈ ਇਹਨਾਂ ਨੂੰ, ਮਤਲਬ ਸਾਰਾ ਪਾਣੀ ਨਿਚੋੜ ਦੇਣਾ, ਪਾਣੀ ਬਾਹਰ ਕੱਢ ਦੇਣਾ। ਆਪਾਂ ਇਕੱਲੇ ਸੁੱਕੇ ਚੌਲ ਰੱਖਾਂਗੇ, ਪਰ ਪਾਣੀ ਤੋਂ ਬਚਾ ਕੇ, ਹੱਥ ਤੋਂ ਬਚਾ ਕੇ, ਗਰਮ ਤੋਂ। ਹਲੋ ਜੀ, ਆਪਾਂ ਇੱਦਾਂ ਦਾ ਮਾੜਾ ਜਿਹਾ ਆਪਾਂ ਇਹਨੂੰ ਸੇਕ ਥੋੜ੍ਹਾ ਸੇਕ ਲਵਾਇਆ, ਬਾਹਲਾ ਸੇਕ ਨਹੀਂ ਲਵਾਇਆ। ਮੈਲਟ ਹੋ ਗਿਆ ਅਤੇ ਇੱਕ ਮਿੰਟ ਲਈ ਰਿੰਨ੍ਹਿਆ, ਬਾਹਲਾ ਜ਼ਿਆਦਾ ਨਹੀਂ ਰਿੰਨ੍ਹਣਾ, ਜੇ ਰਿੰਨ ਲਿਆ ਤਾਂ ਫਿਰ ਇਹਦਾ ਕੁਛ ਹੋਰ ਹੀ ਬਣ ਜਾਣਾ। ਬਸ ਮੈਲਟ ਕਰਕੇ ਮਾੜਾ ਜਿਹਾ ਬਸ ਆਪਾਂ ਇੱਕ ਮਿੰਟ ਲਈ ਰਿੰਨ੍ਹਣਾ, ਇੰਨਾ ਕੁ ਤੁਸੀਂ ਯਾਦ ਰੱਖਿਓ। ਅਤੇ ਹੁਣ ਮੇਰਾ ਗੈਸ ਕਰਤਾ ਔਨ, ਬਿਲਕੁਲ ਲੋ ਗੈਸ 'ਤੇ ਮੈਂ ਕਰਤਾ। ਅਤੇ ਆਪਾਂ ਹੁਣ ਇਹਦੇ ਵਿੱਚ ਪਾ ਦੇਣੇ ਸਾਰੇ ਚੌਲ ਜਿਹੜੇ ਆਪਾਂ ਬੋਇਲ ਕੀਤੇ ਸੀ। ਮੈਂ ਥੋੜ੍ਹੇ ਜਿਹੀ ਬਣਾ ਰਹੀ ਹਾਂ, ਇਸ ਕਰਕੇ ਤੁਸੀਂ ਆਪਣੇ ਹਿਸਾਬ ਦੇ ਨਾਲ ਕਿੰਨੇ ਕੁ ਬਣਾਉਣੇ ਆ। ਚਮਚਾ ਵਿੱਚ ਹੀ ਪਿਆ ਸੀ, ਉਹ ਰੁੜ ਗਿਆ। ਲਓ ਜੀ, ਇਹ ਬਣ ਗਏ ਹੁਣ ਆਪਣੇ ਪਾਤੇ ਆਪਾਂ ਚੌਲ। ਅਤੇ ਹੁਣ ਇਹਨਾਂ ਨੂੰ ਆਪਾਂ ਕਰਾਂਗੇ ਪਿਆਰ ਦੇ ਨਾਲ ਮਿਕਸ, ਕਿਉਂਕਿ ਇਹਨੂੰ ਨਾ ਪੋਲੇ ਪੋਲੇ ਹੱਥਾਂ ਨਾਲ ਮਿਕਸ ਕਰਨਾ ਪੈਂਦਾ। ਜਿਵੇਂ ਕਹਿੰਦੇ ਜੇ ਆਪਾਂ ਜ਼ਿਆਦਾ ਕਰ ਦਿੰਦੇ ਤਾਂ ਫਿਰ ਇਹ ਜ਼ਿਆਦਾ ਆਪਣੇ ਉਹ ਇਕੱਠੇ ਜਿਹੇ ਹੋ ਜਾਂਦੇ ਆ ਅਤੇ ਟੁੱਟ ਜਾਂਦੇ ਆ। ਜੇ ਤੁਸੀਂ ਇੱਕ ਕਣੀ ਦਾ ਤੁਸੀਂ ਰੱਖ ਕੇ ਬਣਾਓਗੇ ਤਾਂ ਫਿਰ ਇਹ ਜੁੜਦੇ ਨਹੀਂ ਜ਼ਿਆਦਾ, ਅਤੇ ਇਹ ਥੋੜ੍ਹੇ ਜਿਹੇ ਇਕੱਲੇ ਇਕੱਲੇ ਰਹਿੰਦੇ ਆ, ਗੁੜ ਕਿਉਂਕਿ ਮਿੱਠਾ ਆ, ਵੈਸੇ ਤਾਂ ਜੁੜਨਾ ਹੀ ਇਹਨਾਂ ਨੇ, ਪਰ ਫਿਰ ਥੋੜ੍ਹੇ ਜਿਹੇ ਇਕੱਲੇ ਇਕੱਲੇ ਰਹਿੰਦੇ ਜੇ ਤੁਸੀਂ ਇਹਨਾਂ ਨੂੰ ਜ਼ਿਆਦਾ ਨਹੀਂ ਰਿੰਨ੍ਹਦੇ ਤਾਂ। ਅਤੇ ਹੁਣ ਮੈਂ ਇਹਦੇ ਵਿੱਚ ਪਾਉਂਗੀ ਮਾੜਾ ਜਿਹਾ ਨਿੰਬੂ ਵੀ ਪਾਉਣਾ ਹੈ ਮੈਂ। ਹਲੋ ਜੀ, ਇਹਦੇ ਉੱਤੇ ਲੱਤ ਢੱਕਣ ਅਤੇ ਹੁਣ ਮੈਂ ਲੱਭ ਕੇ ਲਿਆਉਂਦੀ ਨਿੰਬੂ।
ਬਸ ਇਹਨਾਂ ਨੂੰ ਆਪਾਂ ਬਾਹਲਾ ਚਿਰ ਨਹੀਂ ਬਣਾਉਣਾ, ਇਹ ਬਣੇ ਹੋਏ ਆਲਰੇਡੀ ਬਣੇ ਹੁੰਦੇ ਆਪਣੇ ਕੋਲੇ, ਤੇ ਕਿਉਂਕਿ ਆਪਾਂ ਬੋਇਲ ਕੀਤੇ ਆ ਤੇ ਆਪਾਂ ਇਹਦੇ ਵਿੱਚ ਬਸ ਮਿੱਠਾ ਹੀ ਕਰਨਾ। ਤੇ ਮਾੜਾ ਜਿਹਾ ਮੈਂ ਪਾਉਂਦੀ ਹਾਂ ਨਿੰਬੂ। ਨਿੰਬੂ ਦੇ ਨਾਲ ਇੱਕ ਤਾਂ ਟੇਸਟ ਤਾਂ ਬਾਹਲਾ ਨਹੀਂ ਫਰਕ ਪੈਂਦਾ, ਮਾੜਾ ਜਿਹਾ ਹੀ ਪੈਂਦਾ, ਪਰ ਇਹ ਇਕੱਲੇ ਇਕੱਲੇ ਹੋ ਜਾਂਦੇ ਉਹਦੇ ਨਾਲ ਤੇ ਫਿਰ ਜੁੜਦੇ ਨਹੀਂਗੇ। ਇਸ ਕਰਕੇ ਕਦੀ ਵੀ ਤੁਸੀਂ ਨੂਣ ਵਾਲੇ ਚੌਲ ਬਣਾਉਂਦੇ, ਮਿੱਠੇ ਬਣਾਉਂਦੇ, ਉਹ 'ਚ ਨਿੰਬੂ ਥੋੜ੍ਹਾ ਜਿਹਾ ਪਾ ਲਿਆ ਕਰੋ, ਕੋਈ ਉਹਦੇ ਨਾਲ ਫਰਕ ਨਹੀਂ ਪੈਂਦਾ, ਕੋਈ ਟੇਸਟ ਦਾ ਫਰਕ ਨਹੀਂ ਪੈਂਦਾ। ਹਲੋ ਜੀ, ਆਪਣੇ ਚੌਲ ਬਣ ਕੇ ਹੋ ਗਏ ਰੈਡੀ। ਤੇ ਬਸ ਹੁਣ ਆਪਾਂ ਇਹ 'ਚ ਇੱਕ ਇੱਕ ਦੋ ਮਿੰਟ ਹੀ ਸੇਕ ਲਵਾਉਣਾ, ਬਾਹਲਾ ਨਹੀਂ ਲਾਉਣਾ, ਕਿਉਂਕਿ ਆਲਰੇਡੀ ਬਣ ਚੁੱਕੇ ਚੌਲ ਮੇਰੇ। ਆਪਾਂ ਦੇਖ ਲੈਂਦੇ ਹਾਂ ਫੇਰ ਵੇਖ ਕੇ, ਕੜਛੀ ਫੇਰ ਕੇ ਇਹਦੇ ਵਿੱਚ ਕਿ ਚੌਲ ਬਣ ਗਏ। ਆਹ ਲਓ ਜੀ, ਬਣ ਗਏ, ਬਿਲਕੁਲ ਸੁੱਕ ਗਿਆ ਪਾਣੀ ਜਿਹੜਾ ਮਾੜਾ ਮੋਟਾ ਸੀ ਤੇ ਰਲ ਗਿਆ ਵਿੱਚ। ਤੇ ਇਹਦੇ 'ਚ ਆਪਾਂ ਕੋਈ ਰੰਗ ਰੁੰਗ ਨਹੀਂ ਪਾਉਂਦੇ, ਕਈ ਰੰਗ ਪਾ ਲੈਂਦੇ ਆ, ਸਭ ਦੀ ਆਪੋ ਆਪਣੀ ਮਰਜ਼ੀ ਹੁੰਦੀ ਆ। ਆਹ ਲਓ ਜੀ, ਆਪਾਂ ਲੱਗੇ ਖਾਣ, ਬੜੇ ਸਵਾਦ ਆ। ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੁਸੀਂ ਸਬਸਕ੍ਰਾਈਬ ਕਰ ਲਿਓ ਜ਼ਰੂਰ ਤੇ ਲਾਈਕ ਕਰ ਦਿਓ ਪਲੀਜ਼, ਤੇ ਮੈਂ ਹੋਰ ਵੀਡੀਓ ਦੇਖਣ ਲਈ। ਤੇ ਦੇਖੋ ਜੀ, ਮੈਂ ਖਾ ਰਹੀ ਚੌਲ, ਬਹੁਤ ਹੀ ਸਵਾਦ ਤੇ ਟੇਸਟੀ। ਤੁਸੀਂ ਵੀ ਬਣਾਓ ਇਹੋ ਜਿਹੇ ਚੌਲ ਤੇ ਨਾਲੇ ਆਪ ਖਾਓ, ਨਾਲੇ ਖਿਲਾਓ ਬੱਚਿਆਂ ਨੂੰ ਤੇ ਘਰਦਿਆਂ ਨੂੰ। ਬਹੁਤ ਸਵਾਦ ਤੇ ਬਹੁਤ ਵਧੀਆ ਬਣਦੇ ਆ, ਟਰਾਈ ਕਰਕੇ ਦੇਖਿਓ। ਅੱਜ ਦਾ ਬਲੌਗ ਆਪਣਾ ਇੱਥੇ ਤੱਕ ਸੀ।